ਸਤਿ ਸ੍ਰੀ ਅਕਾਲ ਜੀ, punjabiya da tadka channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਹੈਲਥੀ ਰੈਸਪੀ, ਜੋ ਕਿ ਹੈ ਗੂੰਦ ਦੀ ਪੰਜੀਰੀ। ਇਹ ਗਲੂਟਨ ਫ੍ਰੀ ਪੰਜੀਰੀ ਬਣਾਵਾਂਗੇ, ਇਹਦੇ ਵਿੱਚ ਚੀਨੀ ਦਾ ਉਪਯੋਗ ਨਹੀਂ ਕਰਾਂਗੇ ਤੇ ਨਾ ਹੀ ਕਿਸੇ ਕਿਸਮ ਦਾ ਆਟੇ ਦਾ। ਇਹਦੇ ਵਿੱਚ ਆਪਾਂ ਵੇਸਣ ਤੇ ਰਾਜਗੀਰੀ ਦਾ ਆਟੇ ਦੇ ਨਾਲ ਇਹ ਪੰਜੀਰੀ ਬਣਾਵਾਂਗੇ, ਜੋ ਕਿ ਬਹੁਤ ਜ਼ਿਆਦਾ ਹੈਲਥੀ ਹੋਏਗੀ। ਗੂੰਦ ਹੈ ਜਿਹੜੀ ਆਪਣੀ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ, ਤੁਹਾਨੂੰ ਪਤਾ ਹੀ ਹੈ, ਕੈਲਸ਼ੀਅਮ ਹੁੰਦਾ ਭਰਪੂਰ। ਇਸ ਦੇ ਵਿੱਚ ਆਪਾਂ ਬਦਾਮ ਪਾਵਾਂਗੇ, ਮੇਵੇ ਕਈ ਤਰ੍ਹਾਂ ਦੇ ਪਾਵਾਂਗੇ, ਮਖਾਣੇ ਪਾਵਾਂਗੇ, ਕਾਜੂ ਪਾਵਾਂਗੇ ਤੇ ਅਲਸੀ ਦੇ ਬੀ ਪਾਵਾਂਗੇ। ਇਸ ਤੋਂ ਇਲਾਵਾ ਸੁੰਢ ਪਾਵਾਂਗੇ ਇਸ ਦੇ ਵਿੱਚ, ਤੇ ਬਾਕੀ ਚੀਜ਼ਾਂ ਤਾਂ ਹੈਗੀਆਂ ਹੀ ਨੇ। ਤੇ ਇਸ ਕਰਕੇ ਬਹੁਤ ਹੀ ਹੈਲਥੀ ਰੈਸਪੀ ਹੈ। ਤੇ ਆਓ ਇਸ ਦੀ ਰੈਸਪੀ ਨੂੰ ਆਪਾਂ ਜਾਣਦੇ ਹਾਂ। ਆਪਣੀ ਸੁੰਢ ਵਾਲੀ ਪੰਜੀਰੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਇਸੇ ਤਰ੍ਹਾਂ ਦੀ ਰੈਸਪੀ ਦੇਖਣ ਲਈ ਤੁਹਾਡੇ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਤੇ Facebook page punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਤੇ Facebook page ਨੂੰ ਫੋਲੋ ਕਰੋ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਦੋ ਕੜਛੀ ਦੇ ਕਰੀਬ ਘਿਓ ਪਾ ਕੇ ਤੇ ਗੂੰਦ ਨੂੰ ਆਪਣੀ ਨੂੰ ਭੁੰਨਾਂਗੇ। ਗੈਸ ਦੇ ਸੇਕੇ ਨੂੰ ਤੁਸੀਂ ਬਿਲਕੁਲ ਘੱਟ ਰੱਖਣਾ। ਤੇ ਗੂੰਦ ਜਿਹੜੀ ਆਪਾਂ ਸੌ ਗ੍ਰਾਮ ਦੇ ਕਰੀਬ ਲਈ ਹੈ, ਇਹਨੂੰ ਥੋੜ੍ਹੀ ਥੋੜ੍ਹੀ ਪਾ ਕੇ ਭੁੰਨਾਂਗੇ ਤਾਂ ਇਹ ਬੜੀ ਵਧੀਆ ਭੁੰਨੀਂਦੀ ਹੈ। ਜ਼ਿਆਦਾ ਗੈਸ ਦੀ ਜਿਹੜਾ ਸੇਕਾ ਹੈ ਤੁਸੀਂ ਤੇਜ਼ ਨਹੀਂ ਕਰਨਾ। ਤੁਸੀਂ ਦੇਖ ਰਹੇ ਹੋ ਬੜਾ ਮੱਧਮ ਸੇਕਾ ਹੈ ਤੇ ਅੰਦਰ ਤੱਕ ਇਹ ਪੱਕ ਜਾਏਗੀ। ਜਦੋਂ ਤੱਕ ਇਹ ਕਲਰ ਚੇਂਜ ਨਹੀਂ ਕਰਦੀ, ਆਪਾਂ ਹੌਲੀ ਹੌਲੀ ਕਰਕੇ ਇਸ ਨੂੰ ਆਰਾਮ ਦੇ ਨਾਲ ਭੁੰਨੀ ਜਾਵਾਂਗੇ। ਇੱਕ ਵੱਖਰੇ ਬਰਤਨ ਦੇ ਇਹਨੂੰ ਕੱਢ ਲਾਂਗੇ। ਦੇਖੋ ਹੌਲੀ ਹੌਲੀ ਕਲਰ ਚੇਂਜ ਕਰਨ ਲੱਗ ਗਈ ਹੈ। ਇਹ ਤੇ ਤੁਸੀਂ ਘਿਓ ਜ਼ਿਆਦਾ ਵੀ ਪਾ ਸਕਦੇ ਹੋ। ਦੇਖੋ ਇਹ ਟੁੱਟਣ ਲੱਗ ਗਈ ਹੁਣ, ਤੇ ਇਸ ਦਾ ਸੰਕੇਤ ਹੈ ਕਿ ਇਹ ਪੱਕ ਚੁੱਕਾ ਹੈ। ਇਸੇ ਤਰ੍ਹਾਂ ਹੀ ਆਪਾਂ ਦੂਜਾ ਬੈਚ ਕੱਢ ਲੈਂਦੇ ਹਾਂ।
ਥੋੜ੍ਹੀ ਥੋੜ੍ਹੀ ਕਰਕੇ ਇਸ ਨੂੰ ਭੁੰਨਾਂਗੇ ਤਾਂ ਠੀਕ ਰਹਿੰਦਾ। ਗੈਸ ਦੀ ਫਲੇਮ ਮੈਂ ਬਿਲਕੁਲ ਘੱਟ ਕੀਤੀ ਹੋਈ ਹੈ ਇਸ ਕਰਕੇ ਕਿਉਂਕਿ ਇਹਨਾਂ ਦਿਨਾਂ 'ਚ ਥੋੜ੍ਹਾ ਮੋਟਾ ਜਿਹੜੀ ਗੂੰਦ ਹੈ ਉਹ ਮੋਇਸਚਰ ਲੈ ਜਾਂਦੀ ਹੈ, ਤਾਂ ਇੱਕ ਦੂਜੇ ਦੇ ਨਾਲ ਇਹ ਚਿਪਕ ਜਾਂਦੀ ਹੈ। अब थोड़े से बादाम को रोस्ट कर लेंगे। ਬਾਦਾਮ ਆਪਣੇ ਹੋ ਚੁੱਕੇ ਨੇ ਤੇ ਘਿਓ ਨੂੰ ਨਿਚੋੜਦੇ ਹੋਏ ਆਪਾਂ ਸਾਰੇ ਬਦਾਮਾਂ ਨੂੰ ਵੀ ਕੱਢ ਲਾਂਗੇ। ਹੁਣ ਇਸੇ ਦੇ ਵਿੱਚ ਹੀ ਆਪਾਂ ਥੋੜ੍ਹੇ ਜਿਹੇ ਕਾਜੂ ਵੀ ਕਰ ਲਾਂਗੇ। ਇਹਨਾਂ ਨੂੰ ਆਪਾਂ ਕੱਢ ਦਿੰਦੇ ਹਾਂ। ਹੁਣ ਇਹਦੇ ਵਿੱਚ ਆਪਾਂ ਕਮਰ ਕਸ ਪਾ ਦਿੰਦੇ ਹਾਂ। ਇਹ ਮੈਂ ਪੰਜਾਹ ਗ੍ਰਾਮ ਕਮਰ ਕਸ ਲਈ ਸੀ। ਇਹ ਵੀ ਇੱਕ ਤਰ੍ਹਾਂ ਗੂੰਦ ਦਾ ਰੂਪ ਹੁੰਦਾ। ਇਹਨੂੰ ਵੀ ਸਲੋ ਫਲੇਮ ਤੇ ਤੁਸੀਂ ਭੁੰਨਣਾ, ਜ਼ਿਆਦਾ ਤੇਜ਼ ਤੇ ਨਹੀਂ ਭੁੰਨਣਾ। ਇਹ ਵੀ ਗੂੰਦ ਤਰ੍ਹਾਂ ਫੁੱਲ ਜਾਂਦੀ ਹੈ। ਤੁਸੀਂ ਦੇਖੋਗੇ ਕਿ ਇਹ ਵੀ ਕਾਫੀ ਡਬਲ ਹੋ ਜਾਏਗੀ। ਜ਼ਿਆਦਾ ਨਹੀਂ ਇਹਨੂੰ ਕਰਨਾ, ਨਹੀਂ ਤਾਂ ਇਹ ਕੌੜੀ ਪੈ ਜਾਂਦੀ ਹੁੰਦੀ ਹੈ। ਹੁਣ ਐਸੇ ਕੜਾਹੀ ਦੇ ਵਿੱਚ ਆਪਾਂ ਅਲਸੀ ਨੂੰ ਵੀ ਥੋੜ੍ਹਾ ਕੁ ਭੁੰਨ ਲੈਂਦੇ ਹਾਂ। ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦਿੱਤਾ ਸੀ ਤੇ ਉਹਨੂੰ ਮੈਂ ਚਲਾ ਲੈਂਦੇ ਹਾਂ, ਪਰ ਸਲੋ ਰੱਖਾਂਗੇ। ਇਹ ਮੈਂ ਸੌ ਗ੍ਰਾਮ ਦੇ ਕਰੀਬ ਅਲਸੀ ਲਈ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਅਲਸੀ ਹੈ ਜਿਹੜੀ ਇਹ ਆਵਾਜ਼ ਕਰਨ ਲੱਗ ਗਈ ਹੈ ਤੇ ਇਸ ਦਾ ਮਤਲਬ ਹੁੰਦਾ ਕਿ ਇਹ ਭੁੰਨ ਚੁੱਕੀ ਹੈ। ਹੁਣ ਆਪਾਂ ਇਸ ਨੂੰ ਬਾਹਰ ਕੱਢ ਲਾਂਗੇ। ਹੁਣ ਆਪਾਂ ਐਸੇ ਕੜਾਹੀ ਦੇ ਵਿੱਚ ਦੋ ਤੋਂ ਢਾਈ ਚਮਚ ਦੇ ਕਰੀਬ ਘਿਓ ਲੈ ਕੇ ਤੇ ਆਪਾਂ ਖਸਖਾਸ ਨੂੰ ਭੁੰਨ ਲਾਂਗੇ। ਖਸਖਾਸ ਮੈਂ ਪੰਜਾਹ ਗ੍ਰਾਮ ਦੇ ਕਰੀਬ ਲਈ ਹੈ। ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਸੀ, ਇਸ ਨੂੰ ਫਿਰ ਚਲਾ ਦਿੰਦਾ। ਖਸਖਾਸ ਜਿਹਨੂੰ ਆਪਾਂ ਪੋਪੀ ਸੀਡ ਵੀ ਕਹਿ ਦਿੰਦੇ ਹਾਂ, ਇਹ ਦੋਸਤੋ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ ਸਰਦੀਆਂ ਦੇ ਵਿੱਚ ਖਸਖਾਸ। ਇਸ ਦਾ ਸੇਵਨ ਜ਼ਰੂਰ ਕਰਿਆ ਕਰੋ। ਤੁਸੀਂ ਦੇਖ ਪਾ ਰਹੇ ਕਿ ਖਸਖਾਸ ਵੀ ਆਪਣੀ ਕਲਰ ਚੇਂਜ ਹੋ ਚੁੱਕਾ ਹੈ ਤੇ ਇਹਨੂੰ ਵੀ ਆਪਾਂ ਬਾਹਰ ਕੱਢ ਲਾਂਗੇ। ਸਾਰੀਆਂ ਚੀਜ਼ਾਂ ਨੂੰ ਮੈਂ ਇੱਕੋ ਭਾਂਡੇ ਵਿੱਚ ਕੱਢ ਲਿਆ ਸੀ ਕਿਉਂਕਿ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਪੀਸਾਂਗੇ ਚੰਗੀ ਤਰ੍ਹਾਂ। ਮੈਂ ਇੱਥੇ ਕਾਜੂ ਤੇ ਬਦਾਮ ਵੀ ਹੈ ਜਿਹੜੇ, ਉਹ ਵੀ ਮੈਂ ਬਰੀਕ ਹੀ ਪੀਸ ਲੈਣਾ ਕਿਉਂਕਿ ਬਜ਼ੁਰਗ ਨੂੰ ਖਵਾਉਣੀ ਹੈ ਤਾਂ ਦੰਦ ਨਹੀਂ ਹੁੰਦੇ ਤੇ ਉਹ ਫਿਰ ਖਾਣ ਦਾ ਫਾਇਦਾ ਨਹੀਂ ਹੈ। ਬਿਲਕੁਲ ਸਾਰੀਆਂ ਚੀਜ਼ਾਂ ਨੂੰ ਬਰੀਕ ਪੀਸ ਕੇ ਹੀ ਆਪਾਂ ਬਣਾਵਾਂਗੇ। ਇਹਨੂੰ ਹੁਣ ਆਪਾਂ ਕੱਢ ਲੈਂਦੇ ਹਾਂ। ਹੁਣ ਆਪਾਂ ਫੁੱਲ ਮਖਾਣਿਆਂ ਨੂੰ ਵੀ ਥੋੜ੍ਹਾ ਕੁ ਭੁੰਨ ਲਾਂਗੇ।
ਦੋਸਤੋ, ਗੂੰਦ ਦੀ ਪੰਜੀਰੀ ਹੈ ਜਿਹੜੀ, ਇਹ ਕਮਰ ਦਰਦ ਵਾਸਤੇ, ਪੇਟ ਦੇ ਜੋੜਾਂ ਦੇ ਦਰਦਾਂ ਵਾਸਤੇ, ਹੱਡੀਆਂ ਕਮਜ਼ੋਰ ਆ ਜਿਹੜੀਆਂ ਉਹਨੂੰ ਮਜ਼ਬੂਤ ਕਰਨ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਜਦੋਂ ਕੋਈ ਲੇਡੀਜ਼ ਦੇ ਬੱਚਾ ਹੁੰਦਾ ਤਾਂ ਉਸ ਵੇਲੇ ਇਸ ਤਰ੍ਹਾਂ ਦੀ ਪੰਜੀਰੀ ਉਹਨੂੰ ਖਵਾਈ ਜਾਂਦੀ ਹੈ ਤਾਂ ਕਿ ਸਰੀਰ ਦੇ ਵਿੱਚ ਕਿਸੇ ਕਿਸਮ ਦੀ ਕਮਜ਼ੋਰੀ ਆ ਜਾਂਦੀ ਹੈ ਤਾਂ ਉਹ ਸਾਰੀ ਦੂਰ ਹੋ ਜਾਂਦੀ ਹੈ। ਖਾਸ ਕਰਕੇ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ। ਤੁਸੀਂ ਇੱਕ ਹਾਲੇ ਹਾਲੇ ਨਹੀਂ ਹੋਏ, ਇਹਦੀ ਨਿਸ਼ਾਨੀ ਹੁੰਦੀ ਹੈ, ਜਿੰਨੀ ਦੇਰ ਤੱਕ ਬਿਲਕੁਲ ਨਾ ਭੁਰੇ ਤਾਂ ਉਨੀ ਦੇਰ ਤੱਕ ਇਹ ਭੁੰਨੀਦਾ ਨਹੀਂ ਹੁੰਦਾ। ਚੈੱਕ ਕਰ ਲੈਂਦੇ ਆਪਾਂ, ਦੇਖ ਰਹੇ ਹੋ ਕਿ ਬਿਲਕੁਲ ਟੁੱਟ ਰਿਹਾ ਹੈ, ਇਹਦਾ ਮਤਲਬ ਇਹ ਭੁੰਨੀ ਗਏ ਨੇ। ਗੈਸ ਦੀ ਫਲੇਮ ਨੂੰ ਬੰਦ ਕਰਕੇ ਤੇ ਇਹਨੂੰ ਵੀ ਆਪਾਂ ਬਾਹਰ ਕੱਢ ਲੈਂਦੇ ਹਾਂ। ਇੱਥੇ ਮੈਂ ਪੰਜਾਹ ਗ੍ਰਾਮ ਦੇ ਕਰੀਬ ਸੁੰਢ ਲਈ ਆ, ਇਹ ਵੀ ਆਪਾਂ ਉਹਨਾਂ ਵਿੱਚ ਹੀ ਪਾਵਾਂਗੇ, ਪੀਸਣ ਤੋਂ ਬਾਅਦ ਮਿਕਸ ਕਰ ਦਾਂਗੇ। ਇੱਥੇ ਮੈਂ ਕੜਾਹੀ ਗੈਸ ਤੇ ਰੱਖ ਦਿੱਤੀ ਹੈ ਤੇ ਉਹਨੂੰ ਇਹਦੇ ਵਿੱਚ ਆਪਾਂ ਤਕਰੀਬਨ ਇੱਕ ਪਾ ਦੇ ਕਰੀਬ ਘਿਓ ਪਾਵਾਂਗੇ। ਪਾਈਆ ਦੇ ਕਰੀਬ ਮੈਂ ਦੇਸੀ ਘਿਓ ਪਾ ਦਿੱਤਾ। ਇਹਦੇ ਵਿੱਚ ਤਕਰੀਬਨ ਅੱਠ ਸੌ ਗ੍ਰਾਮ ਦੇ ਕਰੀਬ ਵੇਸਣ ਪਾਵਾਂਗੇ ਤੇ ਇਸ ਨੂੰ ਹੌਲੀ ਹੌਲੀ ਭੁੰਨਾਂਗੇ। ਪਹਿਲਾਂ ਇੱਕ ਵਾਰੀ ਘਿਓ ਹੋਰ ਪਏਗਾ ਕਿਉਂਕਿ ਥੋੜ੍ਹਾ ਪਾਇਆ ਇੱਕ ਵਾਰੀ, ਤਾਂ ਕਿ ਇਹ ਆਰਾਮ ਨਾਲ ਮਿਕਸ ਹੋ ਜਾਵੇ। ਜ਼ਿਆਦਾ ਪਾ ਦਿੰਦੇ ਹਾਂ ਤਾਂ ਫਿਰ ਇਹ ਮਿਕਸ ਕਰਨਾ ਔਖਾ ਹੋ ਜਾਂਦਾ ਹੈ। ਦੇਖ ਪਾ ਰਹੇ ਕਿ ਮੈਂ ਇਹਦੇ ਵਿੱਚ ਅੱਠ ਸੌ ਗ੍ਰਾਮ ਦੇ ਕਰੀਬ ਵੇਸਣ ਪਾ ਦਿੱਤਾ। ਹੁਣ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਥੋੜ੍ਹਾ ਕੁ ਮੀਡੀਅਮ ਸੇਕ ਰੱਖਿਆ ਹੋਇਆ, ਆਰਾਮ ਦੇ ਨਾਲ ਵੇਸਣ ਨੂੰ ਭੁੰਨਾਂਗੇ ਕਿਉਂਕਿ ਦੂਸਰਾ ਜਿਹੜਾ ਸਮਾਨ ਆਪਣਾ ਉਹ ਵੀ ਜ਼ਿਆਦਾ ਡਰਾਈ ਹੈ ਤੇ ਖੰਡ ਆਪਾਂ ਪਾਣੀ ਨਹੀਂ ਹੈ, ਇਸ ਕਰਕੇ ਥੋੜ੍ਹਾ ਕੁ ਇਹਦੇ 'ਚ ਘਿਓ ਜ਼ਿਆਦਾ ਪੈਂਦਾ ਹੁੰਦਾ। ਗਲੂਟਨ ਫਰੀ ਬਣਾਉਣ ਵਾਸਤੇ ਤੁਹਾਨੂੰ ਥੋੜ੍ਹਾ ਕੁ ਘਿਓ ਜ਼ਿਆਦਾ ਪਾਉਣਾ ਪਏਗਾ। ਇਹਦੇ ਵਿੱਚ ਆਪਾਂ ਰਾਜਗੀਰੇ ਦਾ ਆਟਾ ਵੀ ਪਾਵਾਂਗੇ ਜੋ ਕਿ ਗਲੂਟਨ ਫਰੀ ਹੁੰਦਾ ਤੇ ਉਹਦੇ ਨਾਲ ਵੀ ਥੋੜ੍ਹਾ ਕੁ ਟੇਸਟ ਹੈ ਵਧੀਆ ਹੋ ਜਾਂਦਾ। ਇਹ ਬਿਲਕੁਲ ਗਲੂਟਨ ਫਰੀ ਬਣਾਉਣੀ ਆ ਆਪਾਂ, ਸ਼ੂਗਰ ਵਾਲੇ ਜਿਹੜੇ ਖਾ ਸਕਣ। ਵੇਸਣ ਨੂੰ ਭੁੰਨਦੇ ਹੋਏ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਨੇ ਤੇ ਇਹ ਥੋੜ੍ਹਾ ਥੋੜ੍ਹਾ ਪਤਲਾ ਹੋ ਰਿਹਾ।
ਜਿਵੇਂ ਜਿਵੇਂ ਇਹ ਭੁੰਨੀਜੇਗਾ, ਉਵੇਂ ਉਵੇਂ ਇਹ ਘਿਓ ਛੱਡ ਦੇਵੇਗਾ। ਘੱਟੋ ਘੱਟ ਤੁਹਾਨੂੰ ਵੇਸਣ ਨੂੰ ਪੰਦਰਾਂ ਮਿੰਟ ਭੁੰਨਣਾ ਪੈਂਦਾ, ਜਦੋਂ ਤੱਕ ਇਹ ਕਲਰ ਚੇਂਜ ਨਾ ਕਰ ਦੇਵੇ। ਵੇਸਣ ਨੇ ਕਾਫੀ ਘਿਓ ਛੱਡ ਦਿੱਤਾ ਤੇ ਹੁਣ ਇਸ ਦੀ ਭੁਜਾਈ ਆਪਾਂ ਚੰਗੀ ਤਰ੍ਹਾਂ ਕਰਨੀ ਹੈ। ਜਿੰਨੀ ਭੁਨਾਈ ਵਧੀਆ ਹੋਏਗੀ, ਓਨਾ ਹੀ ਤੁਹਾਡਾ ਜਿਹੜਾ ਚੂਰੀ ਹੈ ਜਾਂ ਤੁਸੀਂ ਪੰਜੀਰੀ ਕਹਿ ਸਕਦੇ ਹੋ, ਤੇ ਬਹੁਤ ਜ਼ਿਆਦਾ ਵਧੀਆ ਬਣੇਗੀ। ਤੁਸੀਂ ਦੇਖ ਪਾ ਰਹੇ ਹੋ ਕਿ ਪਹਿਲਾਂ ਨਾਲੋਂ ਵੇਸਣ ਕਾਫੀ ਜ਼ਿਆਦਾ ਕਲਰ ਚੇਂਜ ਕਰ ਚੁੱਕਾ ਹੈ। ਹਾਲੇ ਪੰਜ ਤੋਂ ਸੱਤ ਮਿੰਟ ਹੋਰ ਲੱਗਣਗੇ। ਤਕਰੀਬਨ ਸਤਾਰਾਂ ਤੋਂ ਅਠਾਰਾਂ ਮਿੰਟ ਵੇਸਣ ਨੂੰ ਚੰਗੀ ਤਰ੍ਹਾਂ ਭੁੰਨਣ ਤੇ ਲੱਗ ਜਾਂਦੇ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਕਲਰ ਜਿਹੜਾ ਵੇਸਣ ਦਾ ਹੈ, ਇਹ ਹਲਕਾ ਬਦਾਮੀ ਹੋ ਗਿਆ। ਤੇ ਹੁਣ ਇੱਥੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ, ਕਿਉਂਕਿ ਜੇ ਇੰਨੇ ਗਰਮ ਵੇਸਣ ਦੇ ਵਿੱਚ ਆਪਾਂ ਭੁੰਨਿਆ ਹੋਇਆ ਸਾਰਾ ਸਮਾਨ ਪਾਇਆ ਤਾਂ ਉਹ ਸੜਨ ਦਾ ਡਰ ਰਹੇਗਾ। ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ। ਹੁਣ ਆਪਾਂ ਇਹਨੂੰ ਥੋੜ੍ਹਾ ਕੁ ਠੰਡਾ ਕਰਾਂਗੇ, ਇਹ ਆਪਦੇ ਸੇਕੇ 'ਚ ਹੀ ਜ਼ਿਆਦਾ ਇਹ ਕਲਰ ਚੇਂਜ ਕਰ ਲਵੇਗਾ। ਇੱਥੇ ਹੁਣ ਇਹਦੇ ਵਿੱਚ ਮੈਂ ਰਾਜਗੀਰੇ ਦਾ ਆਟਾ ਮਿਕਸ ਕਰਾਂਗਾ। ਤੁਸੀਂ ਸੰਘਾੜੇ ਦਾ ਆਟਾ ਵੀ ਪਾ ਸਕਦੇ ਹੋ। ਮੈਂ ਇੱਕ ਵਾਰੀ ਪਾਈਆ ਆਟਾ ਪਾਵਾਂਗਾ ਤਾਂ ਦੇਖਾਂਗਾ, ਕਿਉਂਕਿ ਵੇਸਣ ਕੱਲਾ ਜਿਹੜਾ ਇਹ ਭੜਕੀ ਲਗਾਉਂਦਾ, ਤਾਂ ਸ਼ੂਗਰ ਵਾਲੇ ਜਿਹੜੇ ਆ ਉਹ ਜ਼ਿਆਦਾ ਵੀ ਪਾਣੀ ਨਹੀਂ ਪੀ ਸਕਦੇ ਹੁੰਦੇ। ਐਸੇ ਸੇਕੇ ਦੇ ਵਿੱਚ ਹੀ ਆਟਾ ਇਹ ਆਪਣਾ ਹੋ ਜਾਏਗਾ। ਹੁਣ ਇਹਨੂੰ ਆਪਾਂ ਬੜੇ ਆਰਾਮ ਦੇ ਨਾਲ ਹਿਲਾਈ ਜਾਵਾਂਗੇ, ਕਿਉਂਕਿ ਗਰਮ ਗਰਮ ਹੈ ਤਾਂ ਇਹ ਸਾਰੀ ਮਿਕਸ ਹੋ ਜਾਏਗੀ। ਤੁਸੀਂ ਸੋਚ ਰਹੇ ਹੋਵੋਗੇ ਹਾਲੇ ਤੱਕ ਇਹਦੇ ਵਿੱਚ ਮਿੱਠਾ ਤਾਂ ਕੋਈ ਪਾਇਆ ਨਹੀਂ। ਦੋਸਤੋ, ਕਿਉਂਕਿ ਗਲੂਟਨ ਫ੍ਰੀ ਹੈ ਤੇ ਇਹਦੇ ਵਿੱਚ ਆਪਾਂ ਸਟੀਵੀਆ ਦਾ ਉਪਯੋਗ ਕਰਾਂਗੇ, ਉਹ ਵੀ ਮੈਂ ਥੋੜ੍ਹਾ ਕੁ ਰਲਾਉਣ ਤੋਂ ਬਾਅਦ ਪਾਉਂਦਾ। ਇੱਥੇ ਹੁਣ ਨਾਲ ਨਾਲ ਰਲਾਉਂਦੇ ਹੋਏ ਇਹਦੇ ਵਿੱਚ ਮੈਂ ਸਟੀਵੀਆ ਦੇ ਦਸ ਚਮਚ ਤਕਰੀਬਨ ਪਾਵਾਂਗਾ, ਪਰ ਪਾਣੇ ਤੁਸੀਂ ਬਿਲਕੁਲ ਖਲੇਰ ਕੇ ਹੈ ਤਾਂ ਕਿ ਸਾਰੇ ਦੇ ਵਿੱਚ ਮਿਠਾਸ ਆ ਜਾਏਗੀ। ਇਹ ਮੈਂ ਇੱਕ ਵਾਰੀ ਤਿੰਨ ਤੋਂ ਚਾਰ ਚਮਚ ਪਾਉਣਾ, ਫਿਰ ਸਾਰੇ ਮਿਕਸ ਕਰਨ ਤੋਂ ਬਾਅਦ ਤਿੰਨ ਤੋਂ ਚਾਰ ਚਮਚ ਮੈਂ ਫਿਰ ਪਾਵਾਂਗਾ। ਦਸ ਤੋਂ ਬਾਰਾਂ ਚਮਚ ਇਹਦੇ ਵਿੱਚ ਪੈਣਗੇ। ਇਹ ਛੋਟੇ ਚਮਚ ਹੈ, ਤੁਸੀਂ ਦੇਖ ਪਾ ਰਹੇ ਹੋ। ਇਹਨੂੰ ਹੌਲੀ ਹੌਲੀ ਸਾਰੇ ਨੂੰ ਫਿਰ ਮਿਕਸ ਕਰ ਦਿੰਦੇ ਹਾਂ।
ਇੱਥੇ ਮੈਂ ਹੋਰ ਪੰਜ ਚਮਚ ਸਟੀਵੀਆ ਪਾ ਦਿੰਦਾ। ਹੌਲੀ ਹੌਲੀ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਤਾਂ ਤੁਸੀਂ ਇਸ ਨੂੰ ਮਿਕਸ ਜ਼ਰੂਰ ਚੰਗੀ ਤਰ੍ਹਾਂ ਕਰੋ ਤਾਂ ਕਿ ਸਾਰੇ ਪਾਸੇ ਟੇਸਟ ਇਹਦਾ ਜਿਹੜਾ ਭਰਪੂਰ ਆ ਜਾਏਗਾ। ਟੋਟਲ ਮੈਂ ਦਸ ਚਮਚ ਸਟੀਵੀਆ ਪਾ ਦਿੱਤੀ ਹੈ। ਤਾਂ ਡਾਇਬਟਿਕ ਫ੍ਰੀ ਹੈ ਜਿਹੜੀ ਇਹ ਚੂਰੀ ਪੰਜੀਰੀ ਬਣ ਕੇ ਤਿਆਰ ਹੋ ਚੁੱਕੀ ਹੈ। ਲਓ ਜੀ, ਆਪਣੀ ਸੁੰਡ ਵਾਲੀ ਪੰਜੀਰੀ ਹੈ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਤੁਸੀਂ ਚਾਹੋ ਤਾਂ ਇਸ ਦੇ ਲੱਡੂ ਵੱਟ ਸਕਦੇ ਹੋ, ਜੇ ਤੁਸੀਂ ਚਾਹੋ ਤਾਂ ਇਹਨੂੰ ਐਵੇਂ ਹੀ ਡੱਬੇ ਦੇ ਵਿੱਚ ਪਾ ਕੇ ਰੱਖ ਸਕਦੇ ਹੋ ਤੇ ਜਦੋਂ ਦਿਲ ਕਰੇ ਉਦੋਂ ਥੋੜ੍ਹੀ ਕੁ ਗਰਮ ਕਰਕੇ ਖਾ ਸਕਦੇ ਹੋ। ਇੱਥੇ ਮੈਂ ਸਾਰੇ ਪੰਜੀਰੀ ਦੇ ਲੱਡੂ ਵੱਟ ਲਏ ਨੇ। ਤੇ ਇਸੇ ਤਰ੍ਹਾਂ ਦੀ recipes, ਹੈਲਥੀ healthy recipes ਦੇਖਣ ਦੇ ਲਈ ਤੁਹਾਡੇ ਸਾਰੇ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਤੇ Facebook page punjabiya da tadka, ਇਹਨਾਂ ਦੋਨਾਂ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।